क्या उम्मीद है क्या कर दिया 4 साल में क्या बोल रहे हो नवीन कोई देखना नहीं तो और हां कमेटी को हाथ पीछे करो और राजू बात पीछे करो चलो सी वाली पूरी इतना इतना बैठो ऐसे बैठो ऐसे जैसे तू जरा मांग लिया बीजी करण हां ये सब कर तू सब तू सब ਮਾਣਯੋਗ ਸੀਐਮ ਸਾਹਿਬ ਸਰਦਾਰ ਭਵਨ ਸਿੰਘ ਮਾਨ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਮਾਣਯੋਗ ਡੀਆਰਜੀ ਬਾਰਡਰੇ ਸਰਦਾਰ ਸੁਖਦੇਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਹੈ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਜਿਹੜੀ ਐਦਾਂ ਦੀ ਗਤੀਵਿਧੀ ਜਿਹੜੀ ਦੇਸ਼ ਦੇ ਹਿੱਤ ਦੇ ਨਹੀਂ ਹੈਗੀ ਜਿਹੜੀ ਦੇਸ਼ ਵਿਰੋਧੀ ਹੈ ਚਾਹੇ ਉਹ ਦੇਸ਼ ਦਾ ਕੋਈ ਵੀ ਨਾਗਰਿਕ ਹੋਵੇ ਚਾਹੇ ਕਿਤੇ ਵੀ ਸਰਕਾਰੀ ਨੌਕਰੀ ਚ ਹੋਵੇ ਕੁਝ ਵੀ ਹੋਵੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਉਸੇ ਲਈ ਤਹਿਤ ਸਾਡੀ ਸਪੈਸ਼ਲ ਸੈਂਸ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਗੁਰਪ੍ਰੀਤ ਗੋਪੀ ਨਾਂ ਦਾ ਫੌਜੀ ਹੈ ਇੱਕ ਸਿਪਾਹੀ ਹੈ ਜਿਹੜਾ ਫੌਜ 'ਚ ਇੰਡੀਅਨ ਆਰਮੀ 'ਚ ਉਹ ਸਪਾਇਨੇਜ ਐਕਟੀਵਿਟੀ ਸਪਾਈਂਗ ਪਾਕਿਸਤਾਨ ਦੀ ਆਈਐਸਆਈ ਦੇ ਨਾਲ ਰਲ ਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚਣ ਦੀ ਜਿਹੜੇ ਉਹਦੇ ਤੇ ਇਲਜ਼ਾਮ ਲੱਗੇ ਅਸੀਂ ਬਿਲਕੁਲ ਬਰੀਕੀ ਨਾਲ ਵੈਰੀਫਾਈ ਕੀਤਾ ਕਿ ਕਿਸ ਤਰੀਕੇ ਨਾਲ ਲੱਗਿਆ ਹੋਇਆ ਸੀਗਾ ਇਹਦੇ ਸਾਨੂੰ ਪਤਾ ਲੱਗਿਆ ਕਿ ਇੱਕ ਸਾਹਿਲ ਮਸੀਨ ਆਦਾ ਵਿਅਕਤੀ ਹੈ ਇਹ ਦੋਵੇਂ ਸੇਮ ਪਿੰਡ ਦੇ ਨੇ ਧਾਰੀਵਾਲ ਪਿੰਡ ਹੈਗਾ ਠਾਣ ਲੋਕੋ ਕੀਚ ਇਹ ਜਿਹੜਾ ਸਾਹਿਲ ਹੈਗਾ ਸਾਹਿਲ ਦੇ ਬੈਂਕ ਅਕਾਊਂਟ ਚ ਪੈਸੇ ਪੈਂਦੇ ਨੇ ਤੇ ਸਾਨੂੰ ਪਤਾ ਲੱਗਦਾ ਇਹ ਸਸਪੀਸ਼ੀਅਸ ਟ੍ਰਾਂਜੈਕਸ਼ਨ ਆਈਐਸਆਈ ਵੱਲੋਂ ਪ੍ਰਵਾਈ ਜਾਂਦੀ ਹੈ ਤੇ ਫਿਰ ਅਸੀਂ ਸਾਹਿਲ ਨੂੰ ਜਦੋਂ ਪੁੱਛਕਿਚ ਕੀਤੀ ਸਾਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੈ ਇਹਦੇ ਵੱਲੋਂ ਇਹ ਜਿਹੜੇ ਪੈਸੇ ਮੂਵਾਏ ਗਏ ਸੀਗੇ ਅਸੀਂ ਇਹਨਾਂ ਦੋਵਾਂ ਨੂੰ ਸੀਕ੍ਰੀਟ ਇਨਫੋਰਮੇਸ਼ਨ ਤੇ ਫਿਰ ਅਸੀਂ ਇਹਨਾਂ ਤੋਂ ਟਰੈਕ ਲਾ ਕੇ ਫੜਿਆ ਤੇ ਜਦੋਂ ਇਹਨਾਂ ਤੋਂ ਫੜਿਆ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ ਉਹਨਾਂ 'ਚ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡੇਟਾ ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਦਾਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ ਇੰਟੈਲੀਜੈਂਸ ਏਜੰਸੀਜ਼ ਇੰਟੈਲੀਜੈਂਸ ਏਜੰਸੀ ਸਾਰਿਆਂ ਨੂੰ ਅਸੀਂ ਇੰਟੀਮੇਟ ਕੀਤਾ ਤੇ ਅਸੀਂ ਸਾਰੇ ਨੇ ਰਲ ਮਿਲ ਕੇ ਇੱਕ ਤੋਂ ਕੁਛਕਿਛ ਕੀਤੀ ਤੇ ਐਫ ਆਈ ਆਰ ਨੰਬਰ 140 ਅੰਡਰ uh, ਸੈਕਸ਼ਨ 359 ਅਫੀਸ਼ੀਅਲ ਸੀਕ੍ਰੇਟਸ ਐਕਟ ਅਤੇ 3 ਬੀ ਐਨ ਐਸ ਰਾਣਾ ਲੋਕੋ ਕੇ ਵਿਕੇ ਅਸੀਂ ਰਜਿਸਟਰ ਕੀਤੀ ਹੈ ਇਸ ਦੇ ਜਿਹੜੀ ਹੈ ਇਨਵੈਸਟੀਗੇਸ਼ਨ ਦੌਰਾਨ ਸੜਿਓ ਇੰਟਰੋਗੇਸ਼ਨ ਚ ਪਤਾ ਲੱਗਿਆ ਹੈ ਕਿ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀਗਾ ਰਾਣਾ ਜਵੇਦ ਨਾ ਦਾ ਆਈ ਐਸ ਆਈ ਆਪਰੇਟਿਵ ਹੈ ਅਸੀਂ ਉਹਦੀ ਆਈਡੈਂਟੀਟੀ ਜਿਹੜੀ ਹੈ ਉਹ ਇਕਤ੍ਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਣਕਾਰੀ ਉਹਦੇ ਬਾਰੇ ਅਸੀਂ ਜ਼ਰੂਰ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ ਇਹ ਇਹ ਜਿਹੜੇ ਹੈਗੇ ਨੇ ਇਹ ਵਿਅਕਤੀ ਸਾਡੇ ਜਿਹੜੇ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਹੇ ਸੀਗੇ ਤੇ ਇਹਨਾਂ ਦੇ ਖਿਲਾਫ ਮੁਕਦਮਾ ਅਰਜਿਸਟਰ ਰਜਿਸਟਰ ਕੀਤਾ ਗਿਆ ਜਿਹੜਾ ਗੁਰਪ੍ਰੀਤ ਇਲੀਅਸ ਗੋਪੀ ਫੌਜੀ ਇਸ ਟਾਈਮ ਜੰਮੂ ਪੋਸਟਡ ਸੀਗਾ ਮਤਲਬ ਕਿਹਦੀ ਜਾਣਕਾਰੀ ਜਿਹੜੀ ਸੀ ਇਹ ਸਾਹਿਲ ਮਸੀਹ ਜਿਹੜੀ ਆਪੋਰਟ ਕਰ ਰਿਹਾ ਸੀ ਦੇਖੋ ਸਾਹਿਲ ਮਸੀਹ ਜਿਵੇਂ ਮੈਂ ਤੁਹਾਨੂੰ ਦੱਸਿਆ ਸਾਹਿਲ ਮਸੀਹ ਥਰੂ ਇਹ ਆਪਣੀ ਬੈਂਕ ਅਕਾਊਂਟ ਦੀਆਂ ਟਰਾਂਜੈਕਸ਼ਨ ਜਿਹੜੀ ਆਈਐਸਆਈ ਵੱਲੋਂ ਨੂੰ ਪੇਮੈਂਟ ਹੋ ਰਹੀ ਸੀਗੀ ਇਹ ਉਹ ਕਰਵਾ ਰਿਆ ਸੀਗਾ ਅਸੀਂ ਜਿਹੜੇ ਇਹਨਾਂ ਦੇ ਬੈਂਕ ਅਕਾਊਂਟਸ ਨੇ ਉਹਨਾਂ ਦੀ ਵੀ ਅਸੀਂ ਬਹੁਤ ਹੀ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਕਿ ਕਿੱਥੋਂ ट्रांजੈਕਸ਼ਨਸ ਕਦੋਂ-ਕਦੋਂ ਆਈਆਂ ਤੇ ਇਨਲੀ ਆਫ ਵਾਟ ਪੇਮੈਂਟਸ ਇਹਨੇ ਇਹਨਾਂ ਨੂੰ ਕਦੋਂ-ਕਦੋਂ ਪੇਮੈਂਟ ਹੋਈ ਤੇ ਉਹਦੇ ਬਦਲੇ ਨੇ ਕੀ-ਕੀ ਇਨਫਰਮੇਸ਼ਨ ਦਿੱਤੀ ਕਦੋਂ ਸੌਰੀ ਕਦੋਂ ਕਰ ਰਿਹਾ ਸੀ ਜੀ ਜਿਸੂਸੀ ਪਾਕਿਸਤਾਨ ਦੇ ਇਹ ਸਾਨੂੰ ਜਿਹੜੀ ਪਹਿਲੀ ਸਸਪੀਸ਼ੀਅਸ ਟ੍ਰਾਂਜੈਕਸ਼ਨ ਇਹਦੀ ਇੰਟਰੋਗੇਸ਼ਨ ਦੇ ਦੌਰਾਨ ਪਤਾ ਚੱਲੀ ਹੈ ਇਹ ਕੁਝ 8-9 ਮਹੀਨੇ ਪਹਿਲਾਂ ਤੋਂ ਇਹਦੀ ਸਸਪੀਸ਼ੀਅਸ ਟ੍ਰਾਂਜੈਕਸ਼ਨਸ ਉਹ ਸ਼ੁਰੂ ਹੋ ਜਾਂਦੀਆਂ ਨੇ ਕਿ ਸਾਨੂੰ ਇਹਦੀ ਪੁੱਛਗਿੱਛ ਵੀ ਪਤਾ ਚੱਲਿਆ ਹੈ ਕਿ ਇਹ ਪੈਂਡਰਾਈਵਸ 'ਚ ਆਪਣਾ ਜਿਹੜਾ ਇਹ ਸੈਂਸਿਟਿਵ ਮਟੀਰੀਅਲ ਪਾ ਕੇ ਇਹ ਲੋਕੇਸ਼ਨ ਤੇ ਉਹ ਪੈਂਡਰਾਈਵ ਰੱਖ ਰਿਆ ਸੀਗਾ ਜਿਹਨੂੰ ਕੋਈ ਆ ਕੇ ਪਿੱਕ ਕਰਦਾ ਸੀਗਾ ਤੇ ਅਸੀਂ ਉਹ ਵੀ ਹੁਣ ਆਪਣੀ ਜਿਹੜੀਆਂ ਸਿਸਟਰ ਏਜੰਸੀਆਂ ਹੈ ਇੰਟੈਲੀਜੈਂਸ ਏਜੰਸੀਜ਼ ਹੋਣਾ ਨਾਲ ਤਾਲਮਿਲ ਕਰਕੇ ਇਹਨੇ ਕੀ ਇਨਫੋਰਮੇਸ਼ਨ ਲੀਕ ਕੀਤੀ ਸਾਰੀ ਜਿਹੜੀ ਹੈਗੀ ਹੈ ਤਫਤੀਸ਼ 'ਚ ਅਸੀਂ ਕਲਾਸਿਕ ਰਾਬੀ ਸਰ ਬਹੁਤ ਵੀ ਸਹੀ ਨਿਕਲ ਗਈ ਰਿਪੋਰਟ ਤੇ ਨਿਸ਼ਚਿਤ ਕਰਦੇ ਨੂੰ ਇਹ ਸਾਰੀ ਉੱਚ ਰਿਪੋਰਟ ਤੇ ਆਪਣੇ ਰਾਜਾ ਸਾਹਿਬ ਜੀ ਦੇ ਨਾਮ ਪਰ ਜੁਹਾਰਾ ਅਪਡੇਟ ਕਰ ਇਤਨੀ ਜਾਣਕਾਰੀ ਜਾਰੀ ਸੀ ਕਿਦ ਨੂੰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਦੋਵਾਂ ਦਾ ਪਿੰਡ ਧਾਰੀਵਾਲ ਹੈ ਜੋ ਬਿਲਕੁਲ ਬਾਰਡਰ ਤੇ ਹੈ 18 ਲੋਕੋ ਕੇ ਚ ਪੈਂਦਾ ਜਿਹੜਾ ਗੋਪੀ ਹੈ ਗੋਪੀ ਫੌਜੀ ਇਹ ਜੰਮੂ ਪੋਸਟਡ ਸੀਗਾ ਸੇਮ ਪਿੰਡ ਦੇ ਵਿਅਕਤੀ ਨੇ ਇਹ ਜਿਹੜੀ ਇਨਫੋਰਮੇਸ਼ਨ ਗੋਪੀ ਫੌਜੀ ਜਿਹੜਾ ਲੀਕ ਕਰਵਾ ਰਿਆ ਸੀਗਾ ਜਿਹੜਾ ਪੈਂਡਰਾਈਵ 'ਚ ਪਾ ਕੇ ਡਾਟਾ ਦੂਜੇ ਰਾਸਤੇ ਕਰਵਾਇਆ ਹੈ ਤੁਹਾਨੂੰ ਕਿਸਾ ਪਤਾ ਲੱਗਾ ਕਿ ਇਹ 2016 ਤੋਂ ਭਾਰਤੀ ਫੌਜ 'ਚ ਇੱਕ ਭਰਤੀ ਹੈਗਾ ਤੇ ਸਾਡੇ ਰੈਡਾਰ ਤੇ ਸਾਨੂੰ ਉਹੀ ਥੋੜੀ ਦੇਰ ਪਹਿਲਾਂ ਹੀ ਇੰਟੀਮੇਸ਼ਨ ਮਿਲੀ ਸੀਗੀ 2-4 ਦਿਨ ਪਹਿਲਾਂ ਅਸੀਂ ਬਿਲਕੁਲ ਇਹਦੇ ਤੇ ਬਰੀਕੀ ਨਾਲ ਟਰੈਪ ਲਾਇਆ ਤੇ ਅਸੀਂ ਕਿਉਂਕਿ ਇਹ ਭਾਰਤੀ ਫੌਜ 'ਚ ਮੌਜੂਦਾ ਸੋਲਜਰ ਹੈ ਅਸੀਂ ਇਹ ਵੀ ਨਹੀਂ ਸੀ ਚਾਹੁੰਦੇ ਕਿ ਕੁਝ ਅੱਡਾ ਦਾ ਹੋਵੇ ਜਿਹੜਾ ਬਿਲਕੁਲ ਇੱਕ ਸਾਂਡੇ ਵੱਲੋਂ ਕੋਈ ਇਨਫੋਰਮੇਸ਼ਨ ਗਲਤ ਹੋਵੇ ਇਸ ਕਰਕੇ ਅਸੀਂ ਪੂਰਾ ਡਿਵੈਲਪ ਕਰਕੇ ਇਹ ਫਿਰ ਜਿਹੜੀ ਪੂਰੀ ਜਿਹੜੀ ਹੈਗੀ ਹੈ ਮਕਦਮਾ ਜਿਹੜਾ ਰਜਿਸਟਰ ਕੀਤਾ ਹੈ ਤੇ ਹੁਣ ਪਹਿਲਾਂ ਹੀ ਨਾ ਤਫਸੀਲ ਜੀ ਇਹਦੇ ਤੇ ਪਹਿਲਾਂ ਹਜੇ ਕੋਈ ਮਕਾਮ ਜਿਹੜੇ ਹੈਗੇ ਹੈ ਮਕਦਮੇ ਹਜੇ ਰਜਿਸਟਰ ਨਹੀਂ ਸਿਗੇ ਤੇ ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਣਨ ਦੀ ਇਹ ਜਿਹੜਾ ਹੈਗਾ ਇਹ ਪਾਕਿਸਤਾਨ ਪੀਆਰ ਯੂਜ਼ ਨਾਲ ਕਦੋਂ ਤੋਂ ਟੱਚ ਸੀ ਬਸ ਅਸੀਂ ਇਹ ਮਾਤਾ ਨੂੰ ਕਰ ਇੱਕੜਾ ਹੋਵੇ ਜਾਂ ਕੋਈ ਕੋਈ ਡਿਗਲ ਹੋਈ ਕੋਈ ਇਹ ਨਹੀਂ ਕੋਈ ਐਸੀ ਕਿ ਐਕਸਟਰਾ ਵੀ ਐਕੈਡਮੀ ਦੇ ਇਹ ਜਿਸ ਤਰ੍ਹਾਂ ਕੋਈ ਕੋਟੋ ਨਹੀਂ ਕੋਈ ਲੀਕਜ ਦਾ ਹੋਇਆ ਜੀ ਬਿਲਕੁਲ ਅਸੀਂ ਜਿਹੜੀ ਇਹਦੀ ਹੁਣ ਇੰਟਰੋਗੇਸ਼ਨ ਹੈ ਅਸੀਂ ਇਹਦਾ ਰਿਮਾਂਡ ਲੈ ਹੈ ਤੇ ਅਸੀਂ ਇਹਦੀ ਇੰਟਰੋਗੇਸ਼ਨ ਬਿਲਕੁਲ ਬਰੀਕੀ ਨਾਲ ਕਰਕੇ ਸਾਰੀਆਂ ਏਜੰਸੀ ਨੂੰ ਇਨਵੋਲ ਕਰਕੇ ਇਹਨੀਆਂ ਕੀ ਗਤੀਵਿਧੀਆਂ ਰਹੀਆਂ ਕੀ ਇਹਨੇ ਇਨਫੋਰਮੇਸ਼ਨ ਲੀਕਜ ਕੀਤੀ ਕੀ ਕੀ ਇਹਨੇ ਜਿਹੜੀਆਂ ਹੈਗੀਆਂ ਕਿੰਨੀਆਂ ਹੈਗੀਆਂ ਪੇਮੈਂਟ ट्रांजੈਕਸ਼ਨਸ ਨੇ ਅਸੀਂ ਸਾਰੀਆਂ ਦੀ ਡੰਗਾਈ ਨਤਕਸ਼ ਕਰਕੇ ਤੁਹਾਨੂੰ ਜਲਦ ਕਲਾਸੇ ਕਰਾਂਗੇ ਸਾਰੇ ਕੰਮ ਹਨ ਰਿਪੋਰਟ ਵੀ ਕਹਿੰਦੇ ਕਿ ਜਿਹੜੇ ਆ ਪਾਕਿਸਤਾਨ ਤੋਂ ਆਏ ਕਰਤੇ ਨੇ ਉਹਨੇ ਜਾਣਕਾਰੀ ਸਾਕੇ ਕੀਤੀ ਕਿ ਕੀ ਇਹ ਅੱਗੇ ਇਹ ਸਾਰੀਆਂ ਜਿਹੜੀਆਂ ਹੈਗੀਆਂ ਜਾਂਚ ਦਾ ਵਿਸ਼ਾ ਹੈ ਜਿਹੜੇ ਵੀ ਅਟੈਕਸ ਹੋਏ ਨੇ ਪਾਕਿਸਤਾਨ ਆਈਐਸਆਈ ਵੱਲੋਂ ਜਿਹੜੇ ਅਟੈਕਸ ਹੋਏ ਨੇ ਤੇ ਜਿਹੜੇ ਸਾਡੇ ਜਿਹੜੇ ਵਿਅਕਤੀਆਂ ਦੀ ਨੋਲੇਜ ਸੀਗੇ ਜਿਹੜੀਆਂ ਨੇ ਇਨਫੋਰਮੇਸ਼ਨ ਸ਼ੇਅਰ ਕੀਤੀ ਜੋ ਕੁਝ ਪਿਛਲੇ ਦਿਨਾਂ ਚ ਇੰਡੀਆ ਪਾਕਿਸਤਾਨ ਵਾਰ ਹੋਇਆ ਉਹਦੇ ਚ ਕੀ ਇਨਫੋਰਮੇਸ਼ਨ ਸ਼ੇਅਰ ਕੀਤੀ ਇਹ ਸਾਰੇ ਜਿਹੜੀਆਂ ਹੈਗੀਆਂ ਸਾਡੇ ਤਫ਼ਤੀਸ਼ ਦੇ ਵਿਸ਼ੇ ਨੇ ਅਸੀਂ ਪੁਆਇੰਟਸ ਬਣਾ ਰੱਖੇ ਨੇ ਕਿ ਇਹ ਇਹ ਪੁਆਇੰਟਸ ਤੇ ਅਸੀਂ ਜਿਹੜੀ ਤਫ਼ਤੀਸ਼ ਕਰਨੀ ਹੈ ਜਦੋਂ ਵੀ ਸਾਨੂੰ ਇਨਫਾਰਮੇਸ਼ਨ ਮਿਲਦੀ ਹੈ ਅਸੀਂ ਤੁਹਾਡੇ ਰਜਿਸਟਰ ਨੂੰ ਸੰਭਾਲਦੇ ਹਾਂ ਜਿਹੜਾ ਪਾਕਿਸਤਾਨ ਦਾ ਜਿਹੜਾ ਬਚਾਪੇ ਤੋਂ ਹੈ ਉਸ ਤੋਂ ਬਾਰੇ ਕਾਫੀ ਟਾਈਟਲ ਕਾਫੀ ਸੂਚੀ ਦੇ ਸਾਰੇ ਗੀਸ ਪੜੇ ਗਏ ਪੁਰਾਣੇ ਪੜੇ ਤੇ ਤੁਸੀਂ ਵੀ ਇਹ ਜਿਹੜਾ ਸਪੂਰਸ ਟਾਈਟ ਕੀਤਾ ਤੇ ਉਸਦੇ ਨਤੀਜੇ ਵਜੋਂ ਇਸ ਤਰ੍ਹਾਂ ਰਾਕ ਰੱਖਣੀ ਸ਼ੁਰੂ ਕਰ ਦਿੱਤੇ ਤੁਸੀਂ ਤੇ ਉਸਦੇ ਨਤੀਜੇ ਵਜੋਂ ਇਹ ਰੋਡਾਸ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਸਾਨੂੰ ਸਾਡੇ ਮਾਨਯੋਗ ਸੀਐਮ ਸਾਹਿਬ ਮਾਣਯੋਗ ਡੀਜੀਪੀ ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜੀ ਦੇਸ਼ ਵਿਰੋਧੀ ਗਤੀਵਿਧੀ ਹੈ ਕੋਈ ਵੀ ਅਸੀਂ ਟੋਲਰੇਟ ਨਹੀਂ ਕਰਾਂਗੇ ਜ਼ੀਰੋ ਟੋਲਰੈਂਸ ਹੈ ਦੇਸ਼ ਸੁਪਰੀਮ ਹੈ ਪੰਜਾਬ ਦਾ ਸੂਬਾ ਸੁਪਰੀਮ ਹੈ ਅਸੀਂ ਇੱਥੇ ਕੋਈ ਵੀ ਆਈਐਸਆਈ ਵੱਲੋਂ ਜਿਹੜੀ ਸਾਜ਼ਿਸ਼ ਰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਸੀਂ ਉਹਨਾਂ ਦੇ ਜਿਹੜੇ ਮਨਸੂਬੇ ਨੇ ਉਹਨਾਂ ਚੋਂ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ ਸਰਪੰਚ ਸਿੰਘ ਦੇ ਪਰਵਾਦੀ ਕੀ ਕਹਿਦਾ ਉਹ ਹੈ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਇਹ ਫੌਜੀ ਹੈਗਾ ਇਹ ਇਹਦਾ ਜਿਹੜਾ ਬੈਕਗ੍ਰਾਉਂਡ ਹੈਗਾ ਇਹਨੇ ਲੋਨ ਜਿਹਾ ਵਗੈਰਾ ਵੀ ਚੱਕੇ ਹੋਏ ਨੇ ਦੇ ਪਰਿਵਾਰ ਚ ਤੇ ਇਹ ਜਿਹੜੇ ਬਹੁਤ ਜ਼ਿਆਦਾ ਸੌਖੇ ਪਰਿਵਾਰ ਦਾ ਨਹੀਂ ਸੀਗਾ ਬਟ ਇਹ ਤਾਂ ਇਹ ਇਦਾਂ ਦੀਆਂ ਗੰਦੀਆਂ ਐਕਟੀਵਿਟੀਜ਼ ਚਾਹੀਐ ਸਾਈ ਵੱਲੋਂ ਫਸਾ ਕੇ ਇਹਦੇ ਤੋਂ ਕਰਵਾਈਆਂ ਜਾ ਰਹੀਆਂ ਸੀਗੀਆਂ ਅਸੀਂ ਸਾਰੀ ਇਹ ਜਿਹੜੀ ਹੈਗੀ ਆ ਉਹ ਸਰ ਜੀ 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 ਕਿ ਇਹਦਾ ਫਾਜ਼ਲ ਸਾਹਿਬ ਦੇ ਵਿੱਚ ਗੁਰਦੁਆਰਾ ਸੈਂਟਰ ਵਿੱਚ ਕੈਂਪ ਜੀ ਬਿਲਕੁਲ ਜੀ ਇਹਦੇ ਅਗੇ ਉਹ ਗੁਰਦੁਆਰਾ ਸਾਹਿਬ ਚ ਉੱਥੇ ਲੋਕਲ ਹੀ ਹੋ ਜਾਂਦੇ ਨੇ ਸਰ ਇਤਨੀ ਇਨਫੋਰਮੇਸ਼ਨ ਜਿੰਦਾ ਸੀ ਰਿਸਪੌਂਸਬਿਲਟੀ ਦਾ ਜਿਹੜਾ ਜਬ ਉਹ ਸੀਗਾ ਪੋਸਟੇਡ ਇਹ ਜਿਹੜੀ ਹੈਗੀ ਹੈ ਢੁਗਾਈ ਦਾ ਤਫ਼ਤੀਸ਼ ਅਸੀਂ ਕਰਾਂਗੇ ਕਿ ਪਹਿਲਾਂ ਕਿੱਥੇ-ਕਿੱਥੇ ਪੋਸਟੇਡ ਸੀਗਾ ਕਿਹੜੀ-ਕਿਹੜੀ ਇਨਫਰਮੇਸ਼ਨ ਇਹ ਸ਼ੇਅਰ ਕੀਤੀ ਹੈ ਕਦੋਂ ਤੋਂ ਇਹ ਟੱਚ ਚ ਹੈ ਕੀ ਪਿੰਡ ਰੇਸ ਤੇ ਕਿੰਨੀ ਵਾਰੀ ਪਿੰਡ ਰੇਸ ਤੇ ਇਹਨਾਂ ਨੇ ਇਨਫਰਮੇਸ਼ਨ ਦਿੱਤੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅਸੀਂ ਬਿਲਕੁਲ ਬਰੀਕੀ ਨਾਲ ਸਰ ਇਹ 21 ਤਰੀਕ ਨੂੰ ਫਰਮਾਨ ਦੀ ਟੀਮ ਕੋਲ ਲਾਇਆ ਇਹ ਵੀ ਅਸੀਂ ਢੁਗਾਈ ਦਾ ਤਫ਼ਤੀਸ਼ ਕਰਾਂਗੇ ਕਿ ਇਹ ਕਿਹੜੀ-ਕਿਹੜੀ 트ਾਂਜ਼ੈਕਸ਼ਨਸ ਆਈਐਸਆਈ ਦੇ ਥਰੂ ਕਿਹੜੇ-ਕਿਹੜੇ ਕੰਮ ਨੇ ਜਿਹੜੇ ਮਾੜੇ ਕੰਮ ਕਰ ਰਹੇ ਸੀਗੇ ਪੰਜਾਬ ਦੇ ਵਿਰੋਧੀ ਤੇ ਦੇਸ਼ ਦੇ ਵਿਰੋਧੀ ਰਾਜ ਦੀ ਸਰ ਸਪਲਾਈ ਦੇ ਵਿੱਚ ਇਨਵੋਲ ਰਿਹਾ ਹੈ ਕਿ ਉਹਨਾਂ ਦੀ ਡਿਸਟਰੀਬਿਊਸ਼ਨ ਦੇ ਅੰਦਰ ਇਹ ਜਿਹੜੀ ਗ੍ਰੇਵਰੀ ਦਿੰਦੇ ਸੀਗੇ ਇਹ ਤੋਂ ਵੱਧ ਰਿਹਾ ਹੈ ਅਸਮੇਟ ਦੇ ਵਿੱਚ ਜੀ ਬਿਲਕੁਲ ਅਸੀਂ ਸਾਰੀ ਜਿਹੜੀ ਇਹ ਚੀਜ਼ਾਂ ਨੇ ਅਸੀਂ ਵੈਰੀਫਾਈ ਕਰਾਂਗੇ ਕਿ ਇਹਦੇ ਮੋਟਿਵ ਕੀ ਸੀਗੇ ਇਸ ਲਾਈਨ 'ਚ ਆਣਗੇ ਇਹਦੇ ਸਾਥੀ ਕੌਣ-ਕੌਣ ਸੀਗੇ ਜਿਵੇਂ ਸਾਨੂੰ ਪਤਾ ਲੱਗੇ ਕਿ ਦੁਬਈ ਬੇਸਡ ਪਰਿਵਾਰ ਦਾ ਹੀ ਮੁੰਡਾ ਹੈਗਾ ਜਿਹੜਾ ਜਿਹੜੇ ਨੇ ਇਹਨੂੰ ਪਾਕਿਸਤਾਨ ਬੇਸਡ ਇਦਾਂ ਦੇ ਸਮੱਗਲਰਸ ਆਈਐਸਆਈ ਦੇ ਵਿਅਕਤੀਆਂ ਨਾਲ ਟੱਚ ਕਰਾਇਆ ਅਸੀਂ ਉਹਨੂੰ ਵੀ ਜਿਹੜੀ ਹੈ ਬੰਗਾਈ ਨਾਲ ਤਫ਼ਤੀਸ਼ ਕਰਾਂਗੇ ਤੇ ਉਹਨੂੰ ਵੀ ਜੇ ਉਹਦੇ ਲੋਡ ਪੈਂਦੀ ਹੈ ਤਾਂ ਉਹਨੂੰ ਵੀ ਅਸੀਂ ਰੈਕਟਰਨ ਨੋਟਿਸ ਕਰਕੇ ਰਿਪੋਰਟ ਜਮੀਨ ਜਿਹੜੀ ਉੱਤਰਫ ਪਾਰ ਵੀ ਹੈਗੀ ਆ ਉੱਥੇ ਦਾ ਅਥਾਰਟੀ ਇਹ ਸਾਰੇ ਜਿਹੜੇ ਹੈਗੇ ਤਫ਼ਤੀਸ਼ ਦੇ ਵਿਸ਼ੇ ਨੇ ਅਸੀਂ ਬੰਗਾਈ ਨਾਲ ਤਫ਼ਤੀਸ਼ ਕਰਾਂਗੇ ਇਹ ਗੱਲ ਤੁਹਾਨੂੰ ਆਪ ਵੀ ਸਸਟੇਨ ਮੈਟਰ ਹੈ ਆ

ਦੇ ਸ਼ੁਕੀਲੇ allele ਆਸੀ ਤੇ ਤਵੇ ਆਸੀ ਹੋਰ ਜਿਹੜੀ ਸ਼ੁਕੀਸੀ ਦਾ ਮਾਰਗ ਉਚਿਤ ਕਰਤਾ ਇਹ ਨੂੰ ਅਜੇ ਰਿਮਾਈਂਡ ਇਹਦਾ ਲਾਵਾਂਗੇ ਤੇ ਬਾਕੀ ਜਿਹੜੀ ਦਵਾਈ ਨਾਲ ਤਫਤੀਸ਼ ਕਰਾਂਗੇ ਕਿ ਕਦੋਂ-ਕਦੋਂ ਪਹਿਲਾਂ ਵੀ ਛੁੱਟੀ ਲੈ ਆਏ ਸੀਗਾ ਹੁਣ ਕਦੋਂ ਤੱਕ ਸੀਗਾ ਹੁਣ ਕਿਉਂ ਛੁੱਟੀ ਲੈ ਆਏ ਸੀਗਾ ਜਿਵੇਂ ਉੱਲੀ ਤਫਤੀਸ਼ ਚ ਉਹ ਸਾਹਮਣੇ ਆਇਆ ਹੈ ਕਿ ਜੇ ਵਾਈਫ ਪ੍ਰੈਗਨਨਸੀ ਕੀ ਤੇ ਪ੍ਰੈਗਨਨਸੀ ਦਾ ਆਇਆ ਸੀਗਾ ਇਹ ਸ਼ੁਕੀਸੀ ਦਾ ਮਤਲਬ ਜੀ ਰੈਸ ਨੂੰ ਤਾਂ ਪਰੋਗਿਤ ਕਰੀ ਜਾਂਦਾ ਕਿਤੇ ਨੱਕ ਤੇ ਅਸੀਂ ਨੂੰ ਜਿਹੜਾ ਸੰਤਾਨ ਸ਼ਮਸ਼ੇਸ਼ਰ ਅਸੀਂ ਇਹ ਮੋਬਾਈਲ ਦੇ ਵਿੱਚ ਕਿਸ ਤਰ੍ਹਾਂ ਦੇ ਜੀ ਬਿਲਕੁਲ ਸਾਨੂੰ ਇਹਦੇ ਮੋਬਾਈਲ ਚ ਕਾਫੀ ਇਨਕ੍ਰਿਮੀਨੇਟਿੰਗ ਡਾਟਾ ਮਿਲਿਆ ਸਾਨੂੰ ਲੋਕੇਸ਼ਨਸ ਵੀ ਮਿਲੀਆਂ ਨੇ ਉਹਦੀਆਂ ਫੋਟੋ ਵੀ ਮਿਲੀਆਂ ਨੇ ਪੈਂਡਰਾਈਵ ਦੀਆਂ ਜਿਹੜੀਆਂ ਫੋਟੋ ਜਿਹਨਾਂ ਨੇ ਔਰ ਇਹ ਜੰਮੂ ਚ ਹੈਗੀ ਹੈ ਇਹ ਅਸੀਂ ਜਿਹੜੀ ਆਰਮੀ ਨਾਲ ਅਸੀਂ ਤਫਤੀਸ਼ ਉਹ ਕਰਕੇ ਪ੍ਰੋਪਰ ਕਿ ਕਿਹੜੇ ਯੂਨਿਟ ਚ ਸੀਗਾ ਪਹਿਲਾਂ ਕਿੱਥੇ ਕਿੱਥੇ ਸੀਗਾ ਉਹ ਸਾਰਾ ਅਸੀਂ ਤਰੀਕੀ ਨਾਲ ਇਹ ਦੱਸ